ਚੰਡੀਗੜ੍ਹ ਨਗਰ ਨਿਗਮ ਤੇ ਮੇਰਦੀ ਚੌਂ ਨੂੰ ਲੈ ਕੇ ਸਿਆਸੀ ਡਰਾਮਾ ਜਾਰੀ ਪਵਨ ਬੰਸਲ ਨੇ ਕੌਂਸਲਰ ਜਸਬੀਰ ਬੰਟੀ ਦੇ ਨਾਲ ਕੀਤੀ ਮੁਲਾਕਾਤ ਪਰ ਬੰਟੀ ਨੂੰ ਪਹੁੰਚੇ ਆਮ ਆਦਮੀ ਪਾਰਟੀ ਵਿਧਾਇਕ ਕੁਲਜੀਤ ਰੰਦਾਵਾ ਨੂੰ ਪੁਲਿਸ ਨੇ ਰੋਕਿਆ ਚੰਡੀਗੜ੍ਹ ਚ ਮੇਰਦੀ ਚੌਂ ਤੋਂ ਪਹਿਲਾਂ ਮੀਟਿੰਗ ਦਾ ਦੌਰ ਵੀ ਥੇ ਜ਼ਰਾਘਵ ਝੱਡਾ ਨੂੰ ਮਿਲੇ ਕਾਂਗਰਸ ਦੇ ਲੀਡਰ ਪਵਨ ਬੰਸਲ ਉਠਾ ਗੈਰ ਲੋਕਤਾਂਤ੍ਰਿਕ ਹਰਕਤਾਂ ਕਰ ਰਹੀ ਹੈ ਬੀਜੇਪੀ ਤਖ਼ਤ ਪਾਲ ਖੇਰਾ ਦੀ ਜ਼ਮਾਨਤ ਦੇ ਖਿਲਾਫ ਸੁਪਰੀਮ ਕੋਰਟ ਪਹੁੰਚੀ ਪੰਜਾਬ ਸਰਕਾਰ ਪਟੀਸ਼ਨ ਦੇ ਉੱਤੇ ਕੱਲ ਹੋਵੇਗੀ ਸੁਣਵਾਈ ਖੇਰਾ ਨੇ ਕੋਈ ਵੀ ਫੈਸਲਾ ਸੁਣਾਉਣ ਤੋਂ ਪਹਿਲਾਂ ਆਪਣਾ ਪੱਖ ਸੁਣੇ ਜਾਣ ਦੀ ਕੀਤੀ ਹੈ ਮੰਗ ਹਰਿਆਣਾ ਦੇ ਸਾਬਕਾ ਸੀਐਮ ਪੋਪਿੰਦਰ ਸਿੰਘ ਢੱਡਾ ਤੋਂ ਈਡੀ ਦੀ ਪੁੱਛ ਕੇ ਛਮਨੀ ਲਾਂਡਰਿੰਗ ਕੇਸ ਦੇ ਵਿੱਚ ਕੀਤੇ ਜਾ ਰਹੇ ਸਵਾਲ ਜਵਾਬ ਦਿੱਲੀ ਸਥਿਤ ਈਡੀ ਹੈੱਡਕੁਆਰਟਰ ਦੇ ਵਿੱਚ ਕੀਤੀ ਜਾ ਰਹੀ ਪੁੱਛਪੜਤਾਲ ਅਤਵਾਦੀ ਪੰਨੂ ਦੇ ਵੱਲੋਂ ਧਮਕੀ ਦੇਣ ਤੇ ਬੋਲੇ ਸੀ ਇਹ ਮੰਨ ਗ੍ਰਹਿ ਮੰਤਰਾਲੇ ਅਤੇ ਵਿਦੇਸ਼ ਮੰਤਰਾਲੇ ਦੇ ਸੰਪਰਕ ਦੇ ਵਿੱਚਾਂ ਵਿਦੇਸ਼ਾਂ ਚ ਪਨਾਹ ਲਈ ਬੈਠੇ ਦੇਸ਼ ਵਿਰੋਧੀ ਅੰਸਰਾਂ ਤੇ ਕਸਾਂਗੇ ਨਕੀ ਪੀ ਇਹ ਮੰਨਦਾ ਨਵਜੋਤ ਸਿੰਘ ਸਿੱਧੂ ਤੇ ਨਿਸ਼ਾਨਾ ਬੋਲੇ ਘੱਟ ਜਾਣਕਾਰੀ ਹੁੰਦੀ ਹੈ ਬਹੁਤ ਖਤਰਨਾਕ ਸਹੀ ਜਾਣਕਾਰੀ ਲੈ ਕੇ ਆਇਆ ਕਰੋ ਸਿੱਧੂ ਨੇ ਸਰਕਾਰ ਦੇ ਥਰਮਲ ਪਲਾਂਟ ਖਰੀਦਣ ਦੇ ਫੈਸਲੇ ਤੇ ਚੁੱਕੇ ਸੰਸਵਾਦ ਮਾਨੇ 461 ਨਾਮ ਨਿਯੁਕਤ ਪੁਲਿਸ ਕਰਮੀਆਂ ਨੂੰ ਦਿੱਤੇ ਨਿਯੁਕਤੀ ਪੱਤਰ ਨਾਲ ਹੀ ਦਿੱਤੀ ਸਲਾਹ ਬੋਲੇ ਕਿਸੇ ਤੇ ਕੋਈ ਝੂਠਾ ਜਾਂ ਸਿਆਸੀ ਪਰਚਾ ਨਾ ਪਾਣਾ ਲੋਕਾਂ ਨੂੰ ਪਰੇਸ਼ਾਨ ਕਰਨ ਦੀ ਥਾਂ ਉਹਨਾਂ ਨੂੰ ਦਬਾਓ ਇਨਸਾਨ ਦਿੱਲੀ 에어ਪੋਰਟ ਤੇ ਤੋਂ ਖਿਬਾਜ਼ ਐਨ ਆਰ ਆਈ ਲੜਾ ਗ੍ਰਿਫਤਾਰ ਪੰਜਾਬ ਪੁਲਿਸ ਨੇ ਕੈਨੇਡਾ ਤੋਂ ਆਏ ਗੁਰਵਿੰਦਰ ਨੂੰ ਦਬੋਚਿਆ 30 ਲੱਖ ਰੁਪਏ ਨਾ ਮਿਲਣ ਤੇ ਪਤਨੀ ਨੂੰ ਤਲਾਕ ਦੇ ਕੇ ਤਲਾਕ ਦੇ ਕਾਗਜ਼ ਭੇਜਣ ਰਿਹਾ ਬੁਕੇਰੀਆਂ ਦੇ ਵਿੱਚ ਪੰਜਾਬ ਪੁਲਿਸ ਦੇ ਬਸ ਖੜੇ ਟਰਾਲੇ ਦੇ ਵਿੱਚ ਬਜੀ ਤਿੰਨ ਪੁਲਿਸ ਮੁਲਾਜ਼ਮਾਂ ਦੀ ਮੌਕੇ ਤੇ ਹਮਲਾਫ ਕੈਦੰਬੀਰ ਜ਼ਖਮੀ ਜਲੰਧਰ ਤੋਂ ਗੁਰਦਾਸਪੁਰ ਦੇ ਵਿੱਚ ਸਪੈਸ਼ਲ ਸਰਚ ਆਪਰੇਸ਼ਨ ਦੇ ਲਈ ਜਾ ਰਹੀ ਸੀ ਫੋਰਸ ਸੀਐਮ ਦੇ ਵੱਲੋਂ ਪ੍ਰੇਤ ਪਰਿਵਾਰਾਂ ਦੇ ਲਈ 2-2 ਕਰੋੜ ਦੀ ਆਰਥਿਕ ਮਦਦ ਦਾ ਐਲਾਨ ਸਤਿ ਸ੍ਰੀ ਅਕਾਲ ਨਮਸਕਾਰ ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ ਜਦੋਂ ਇਲੈਕਸ਼ਨ ਨੂੰ 24 ਘੰਟਿਆਂ ਤੋਂ ਵੀ ਘੱਟ ਦਾ ਸਮਾਂ ਬਾਕੀ ਹੋਵੇ ਤੇ ਇਸ ਵਿਚਾਲੇ ਵੀ ਪਿਕਚਰ ਕਲੀਅਰ ਨਾ ਹੁੰਦੀ ਹੋਈ ਨਜ਼ਰ ਆਵੇ ਯਕੀ ਇਹ ਕਿ ਨਵੇਂ-ਨਵੇਂ ਸਿਆਸੀ ਜਿਹੜੇ ਪੇਚ ਨੇ ਉਹ ਨਜ਼ਰ ਆ ਰਹੇ ਹੋਣ ਫਿਰ ਫਰਕ ਤਾਂ ਪੈਂਦਾ ਹੈ ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ ਚੰਡੀਗੜ੍ਹ ਤੋਂ ਚੰਡੀਗੜ੍ਹ ਦੀ ਮੇਰ ਚੌਂ ਤੋਂ ਚੰਡੀਗੜ੍ਹ ਮੇਰ ਚੌਂ ਦੇ ਉੱਤੇ ਟੈਕਨੀਕਲ ਪੇਚ ਫਸਦਾ ਹੋਇਆ ਨਜ਼ਰ ਆ ਰਿਹਾ ਹੈ ਚੰਡੀਗੜ੍ਹ ਮੇਰ ਚੋਣ ਤੇ ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਹਾਂ ਹੁਣ ਤੱਕ ਕਾਂਗਰਸੀ ਉਮੀਦਵਾਰ ਦਾ ਪਰਚਾ ਵਾਪਸ ਨਹੀਂ ਹੋਇਆ ਸਾਡੇ ਸੋਰਸਸ ਜਾਣਕਾਰੀ ਦੇ ਰਹੇ ਨੇ ਜਸਬੀਰ ਬੰਟੀ ਦਾ ਪਰਚਾ ਵਾਪਸ ਨਹੀਂ ਹੋ ਸਕਿਆ ਹੈ ਤਕਨੀਕੀ ਤੌਰ ਦੇ ਉੱਤੇ ਬੰਟੀ ਹੁਣ ਵੀ ਮੇਰ ਦੇ ਉਮੀਦਵਾਰ ਨੇ ਕਾਬਲੇ ਗੌਰੇ ਕੀ ਕੱਲ ਫਿਰ 11 ਵਜੇ ਤੋਂ ਮੇਰ ਚੋਣ ਦੇ ਲਈ VOTING ਹੋਣੀ ਹੈ ਤੇ VOTING ਤੋਂ ਪਹਿਲਾਂ ਐਮਸੀ ਦਫ਼ਤਰ ਦੇ ਬਾਹਰ ਸਿਕਿਉਰਿਟੀ ਵਧਾ ਦਿੱਤੀ ਗਈ ਹੈ ਕਾਂਗਰਸ ਤੇ ਆਮ ਆਦਮੀ ਪਾਰਟੀ ਮਿਲ ਕੇ ਇਲੈਕਸ਼ਨ ਮੇਰ ਦਾ ਲੜ ਰਹੇ ਨੇ ਹੁਣ ਟੈਕਨੀਕਲ ਪੇਚ ਕੀ ਆਓ ਸਮਝੋ ਟੈਕਨੀਕਲ ਪੇਚ ਇਹ ਹੈ ਕਿ ਦੋਵੇਂ ਪਾਰਟੀਆਂ ਦੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਾਲੇ ਗੜਜੋੜ ਤੋਂ ਪਹਿਲਾਂ ਜਸਬੀਰ ਬੰਟੀ ਦੇ ਵੱਲੋਂ ਕਾਂਗਰਸ ਦੇ ਉਮੀਦਵਾਰ ਦੇ ਤੌਰ ਦੇ ਉੱਤੇ ਮੇਅਰ ਦਾ ਨਾਮੀਨੇਸ਼ਨ ਫਾਈਲ ਕਰ ਦਿੱਤਾ ਗਿਆ ਸੀ ਮੇਅਰ ਦੇ ਉਮੀਦਵਾਰ ਤੇ ਲਈ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਕਾਂਗਰਸ ਵਿਚਾਲੇ ਸਮਝੌਤਾ ਹੋ ਜਾਂਦਾ ਹੈ ਮੇਅਰ ਇਲੈਕਸ਼ਨ ਨੂੰ ਲੈ ਕੇ ਤੇ ਫਿਰ ਫਾਰਮੂਲਾ ਇਹ ਕੱਢਿਆ ਜਾਂਦਾ ਕਿ ਮੇਅਰ ਹੋਏਗਾ ਆਮ ਆਦਮੀ ਪਾਰਟੀ ਦਾ ਤੇ ਦੂਜੇ ਪਾਸੇ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਹੋਣਗੇ ਕਾਂਗਰਸ ਦੇ ਤਾਂ ਫਿਰ ਜਸਬੀਰ ਬੰਟੀ ਨੇ لازمی ਤੌਰ ਤੇ ਆਪਣਾ ਜਿਹੜਾ ਨਾਮਿਨੇਸ਼ਨ ਆ ਉਹ ਵਾਪਸ ਲੈਣਾ ਸੀ ਪਰ ਜੋ ਸਾਡੇ ਕੋਲ ਜਾਣਕਾਰੀ ਹੈ ਕਿ ਟੈਕਨੀਕਲ ਤੌਰ ਦੇ ਉੱਤੇ ਜਿਸ ਤਰੀਕੇ ਨਾਲ ਨਾਮਿਨੇਸ਼ਨ ਵਾਪਸ ਲਿਆ ਜਾਣਾ ਚਾਹੀਦਾ ਸੀ ਉਹ ਨਹੀਂ ਲਿਆ ਗਿਆ ਇਸ ਕਰਕੇ ਜੋ ਸਾਡੇ ਸੋਰਸ ਤੋਂ ਜਾਣਕਾਰੀ ਦੇ ਰਹੇ ਨੇ ਕਿ ਮੌਜੂਦਾ ਸਮੇਂ ਦੇ ਵਿੱਚ ਵੀ ਜਿਹੜੇ ਜਸਬੀਰ ਬੰਟੀ ਨੇ ਉਹ ਮੇਡ ਦੇ ਉਮੀਦਵਾਰ ਨੇ ਯਾਨੀ ਕਿ ਜਦੋਂ VOTING ਹੋਏਗੀ ਤਾਂ ਉਸ ਦੇ ਵਿੱਚ ਜਸਬੀਰ ਬੰਟੀ ਦਾ ਨਾਮ ਵੀ ਮੇਡ ਦੇ ਤੌਰ ਦੇ ਉੱਤੇ ਸਾਹਮਣੇ ਆਏਗਾ ਇਹ ਬਹੁਤ ਅਹਿਮ ਤੁਸੀਂ ਕਹਿ ਸਕਦੇ ਹੋ ਡਵੈਲਪਮੈਂਟ ਹੈਸ ਪੂਰੇ ਮਾਮਲੇ ਦੇ ਵਿੱਚ ਕਿ ਹੁਣ ਸਵਾਲ ਇਹ ਜ਼ਰੂਰ ਹੈ ਕਿ ਇਸ ਦਿਨ ਨਾਲ ਇਲੈਕਸ਼ਨ ਦੇ ਰਿਜ਼ਲਟ ਦੇ ਉੱਤੇ ਕੋਈ ਅਸਰ ਨਜ਼ਰ ਆ ਸਕਦਾ ਹੈ ਹੋਰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਸਿੱਧਾ ਲੈ ਕੇ ਚੱਲਦੇ ਹਾਂ ਤੁਹਾਨੂੰ ਸਾਡੇ ਸੇਹੋਗੀ ਚੰਡੀਗੜ੍ਹ ਤੋਂ ਮਨੋਜ ਰਾਠੀ ਸਾਡੇ ਨਾਲ ਜੁੜ ਰਹੇ ਨੇ ਮੈਂ ਮਨੋਜ ਦਾ ਰੁਕ ਕਰਾਂਗਾ ਮਨੋਜ ਕੀ ਕੁਝ ਤੁਹਾਡੇ ਕੋਲ ਜਾਣਕਾਰੀ ਇਹ ਟੈਕਨੀਕਲ ਪੇਚ ਦਾ ਮਤਲਬ ਸਮਝਾਓ ਕਿ ਕਿਸ ਤਰੀਕੇ ਨਾਲ ਇਫੈਕਟ ਕਰ ਸਕਦਾ ਹੈ ਪੂਰੇ ਇਲੈਕਸ਼ਨ ਨੂੰ ਬਿਲਕੁਲ ਗਗਨ ਜੇ ਤੁਸੀਂ ਜਿੱਦਾਂ ਲਗਾਤਾਰ ਤੁਸੀਂ ਗੌਰਵ ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਕਈ ਚੀਜ਼ਾਂ ਨੂੰ ਲੈ ਕੇ ਹੁਣ ਟੈਕਨੀਕਲ ਜਿਹੜਾ ਪੇਚ ਹੈ ਉਫਾ ਸਿਆ ਹੋਇਆ ਕਿਉਂਕਿ ਦੋ ਵਾਰ ਹਾਲਾਂਕਿ ਐਚਐਸ ਲੱਕੀ ਜੋ ਕਿ 1 ਕਾਗਸ ਪ੍ਰੈਜ਼ੀਡੈਂਟ ਨੇ ਉਹਨਾਂ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਸੀ ਇਲਜ਼ਾਮ ਲਾਇਆ ਗਿਆ ਸੀਗਾ ਕਿ ਪਰਸੋ ਵੀ ਉਹ ਨਾਮੰਕਨ ਵਾਪਸ ਕਰਨ ਪਹੁੰਚੇ ਸੀਗੇ ਲੇਕਿਨ ਉਸ ਦਿਨ ਜਿਹੜੇ ਅਫਸਰ ਨੇ ਲੈਣਾ ਸੀਗਾ ਉਹਨਾਂ ਦਾ ਵਾਪ ਉਹ ਛੁੱਟੀ ਤੇ ਚੱਲ ਗਏ ਯਾਨੀ ਕਿ ਭਾਜਪਾ ਜਾਣ ਬੁਝ ਕੇ ਇੱਕ ਗੇਮ ਦੇ ਤਹਿਤ ਇੱਕ ਸਿਰਫ ਇੱਕ ਪੂਰੀ ਜਿਹੜੀ ਦੂਜੀ ਗੇਮ ਘੁਮਾਉਣ ਦੇ ਚੱਕਰਾਂ 'ਚ ਅਫਸਰਾਂ ਨੂੰ ਵੀ ਛੁੱਟੀਆਂ ਭੇਜ ਰਹੀ ਹੈ ਜਿਹੜੇ ਇਲਜ਼ਾਮ ਲਾਏ ਗਏ ਸੀ ਤੇ ਉਹ ਕੱਲ ਵੀ ਇੱਥੇ ਆਏ ਸੀਗੇ ਨਾਮੰਕਨ ਵਾਪਸ ਕਰਨ ਔਰ ਕੱਲ ਵੀ ਉਹਨਾਂ ਨੂੰ ਅਫਸਰ ਨਹੀਂ ਮਿਲੇ ਔਰ ਅਫਸਰ ਨਾ ਮਿਲ ਤੋ ਬਾਅਦ ਕਾਫੀ ਹੰਗਾਮਾ ਹੋਇਆ ਜਿੱਦਾਂ ਅਸੀਂ ਵੀ ਦੇਖਿਆ ਕਿ ਲਗਾਤਾਰ ਭਾਜਪਾ ਦੀ ਥੇ ਪਹੁੰਚਦੀ ਹੈ ਭਾਜਪਾ ਜਿਹੜੀ ਆਪਣੇ ਉਹਦੇ ਫਾਦਰ ਨੂੰ ਲੈ ਕੇ ਪਹੁੰਚਦੀ ਹੈ ਜਸਵੀਰ ਬੰਟੀ ਦੇ ਫਾਦਰ ਨੂੰ ਔਰ ਫਾਦਰ ਉੱਥੇ ਕਹਿੰਦੇ ਕਿ ਮੇਰੇ ਬੇਟੇ ਨੂੰ ਕਿ ਨੈਪ ਕਰ ਲਿਆ ਗਿਆ ਹੈ ਉਹਨੂੰ ਮੈਂ ਛੁਡਾਉਣਾ ਚਾਹੁੰਦਾ ਕਈ ਇਸ ਤਰ੍ਹਾਂ ਦਾ ਕੱਲ ਡਰਾਮਾ ਹਾਈ ਕਿ ਹਜੇ ਉਹਨਾਂ ਦਾ ਨਾਮੰਕਨ ਵਾਪਸ ਨਹੀਂ ਹੋਇਆ ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਤੇ ਜਸਪੀਰ ਬੰਟੀ ਹਜੇ ਵੀ ਮੇਅਰ ਪਦ ਦੇ ਕੈਂਡੀਡੇਟ ਨੇ ਲੇਕਿਨ ਜਿਹੜੇ ਕਾਂਗਰਸ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਐਚਐਸ ਲੱਕੀ ਉਹਨਾਂ ਨਾਲ ਸਾਡੀ ਗੱਲਬਾਤ ਹੋਈ ਐ ਸੀ ਮੁੱਦੇ ਤੇ ਕਿ ਨਾਮੰਕਨ ਵਾਪਸ ਨਹੀਂ ਹੋਇਆ ਤਾਂ ਕਿਸ ਤਰ੍ਹਾਂ ਦੀ ਚੀਜ਼ ਹੋਏਗੀ ਤੇ ਇਹ ਚੀਜ਼ਾਂ ਨੂੰ ਲੈ ਕੇ ਹੁਣ ਐਚਐਸ ਲੱਕੀ ਇਹ ਕਹਿੰਦੇ ਨਜ਼ਰ ਆਏ ਕਿ ਕੱਲ 11 ਵਜੇ ਤੋਂ ਪਹਿਲਾਂ ਯਾਨੀ ਕਿ ਜਦ ਇਹ ਮੇਅਰ ਦੇ ਇਲੈਕਸ਼ਨ ਦਾ ਪ੍ਰੋਸੈਸ ਸ਼ੁਰੂ ਹੋਏਗਾ ਉਸ ਤੋਂ ਪਹਿਲਾਂ ਅਸੀਂ ਨਾਮੰਕਨ ਵਾਪਸ ਲੈਣਗੇ ਯਾਨੀ ਕਿ ਇਹ ਇਹ ਇੱਕ ਪ੍ਰੋਸੈਸ ਹੈਗਾ ਕਿ ਤੁਸੀਂ ਜਦ ਇਹ ਪੂਰਾ ਮੇਅਰ ਦਾ ਇਲੈਕਸ਼ਨ ਦਾ ਪ੍ਰੋਸੈਸ ਸ਼ੁਰੂ ਹੁੰਦਾ ਉਸ ਤੋਂ ਪਹਿਲਾਂ ਤੁਸੀਂ ਨਾਮੰਕਨ ਵਾਪਸ ਕਰ ਸਕਦੇ ਹੋ ਇਹ ਪ੍ਰੋਸੈਸ ਹੁੰਦਾ ਜਿਹੜੀ ਜਾਣਕਾਰੀ ਟੈਕਨੀਕਲੀ ਵੀ ਸਾਨੂੰ ਅਧਿਕਾਰੀਆਂ ਨੇ ਦਿੱਤੀ ਹੈ ਐਚਐਸ ਲੱਕੀ ਜਿਹੜੇ ਪ੍ਰੈਜ਼ੀਡੈਂਟ ਨੇ ਕਾਂਗਰਸ ਦੇ ਹੋਰ ਵੀ ਜਿਹੜੀ ਅਧਿਕਾਰੀਆ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਨਾਮੰਕਨ ਪ੍ਰੋਸੈਸ ਤੋਂ ਜਿਹੜਾ ਮੇਅਰ ਦਾ ਜਿਹੜਾ ਸ਼ੁਰੂ ਹੋਏਗਾ VOTING ਪ੍ਰੋਸੈਸ ਉਸ ਤੋਂ ਪਹਿਲਾਂ ਨਾਮੰਕਨ ਵਾਪਸ ਦੇ ਸਕਦੇ ਹਨ ਹਾਲਾਂਕਿ ਅੱਜ ਦਾ ਅੱਜ ਇਹਨਾਂ ਨੂੰ ਬੁਲਾਇਆ ਗਿਆ ਸੀਗਾ ਜਸਬੀਰ ਬੰਟੀ ਨੂੰ ਅੱਜ ਨਗਰ ਨਿਗਮ ਬੁਲਾਇਆ ਗਿਆ ਸੀਗਾ ਉਹਨਾਂ ਨੂੰ ਕਿਹਾ ਗਿਆ ਸੀਗਾ ਕਿ ਤੁਸੀਂ ਅੱਜ ਪਹੁੰਚੋ ਲੇਕਿਨ ਜਸਬੀਰ ਬੰਟੀ ਨਹੀਂ ਪਹੁੰਚੇ ਔਰ ਸੀਨੀਅਰ ਇਹ ਲੀਡਰਸ ਨੇ ਉਹ ਵੀ ਕਹਿੰਦੇ ਨਜ਼ਰ ਆਇਆ ਕਿ ਜਸਬੀਰ ਬੰਟੀ ਅੱਜ ਨਹੀਂ ਆਣਗੇ ਕੱਲ ਸਵੇਰੇ ਆ ਕੇ ਉਹ ਆਪਣਾ ਨਾਮੰਕਨ ਵਾਪਸ ਕਰਨਗੇ ਯਾਨੀ ਕਿ ਕੱਲ ਸਵੇਰੇ ਉਹ ਆਪਣਾ ਨਾਮੰਕਨ ਵਾਪਸ ਕਰਨਗੇ ਔਰ ਉਸ ਤੋਂ ਬਾਅਦ ਜਿਹੜੀ ਪ੍ਰੀਮੇਅਰ ਦਾ ਪ੍ਰੋਸੈਸ ਹੈ ਮੇਅਰ ਦਾ ਸੀਨੀਅਰ ਡਿਪਟੀ ਮੇਅਰ ਦਾ ਤੇ ਡਿਪਟੀ ਮੇਅਰ ਦਾ ਇਹ ਪ੍ਰੋਸੈਸ ਜਿਹੜਾ ਹੈ ਉਹ ਸ਼ੁਰੂ ਹੋਏਗਾ ਹੁਣ ਤੁਸੀਂ ਦੇਖੋ ਕਿ ਕਿੰਨਾ ਦਿਲਚਸਪ ਇਹ ਇੰਟਰਸਟਿੰਗ ਹੋ ਚੁੱਕਿਆ ਹੈ ਹਾਲਾਂਕਿ ਜੇਕਰ ਨਾਮੰਕਨ ਵਾਪਸ ਨਹੀਂ ਹੁੰਦਾ ਤਾਂ ਕਿਤੇ ਨਾ ਕਿਤੇ ਇੱਕ ਵੋਟ ਖਰਾਬ ਹੋ ਸਕਦਾ ਹੈ ਯਾਨੀ ਕਿ ਇੱਕ ਵੋਟ ਹਾਲਾਂਕਿ 14 ਪਲੱਸ 1 15 ਬੀਜੇਪੀ ਦੇ ਕੋਲ ਹੈ 13 ਪਲੱਸ 7 आम आदमी पार्टी ਤੇ ਕਾਂਗਰਸ ਗੌਰਵ ਹੁਣ ਤੁਸੀਂ ਦੇਖੋ 20 ਇੱਕ ਸਾਈਡ ਹੈ 15 ਇੱਕ ਸਾਈਡ ਹੈ ਹਾਲਾਂਕਿ ਜੇ ਆਪਾਂ ਗਲੀਆਂ ਇੱਕ ਕ੍ਰਾਸ ਵੋਟ ਨਹੀਂ ਹੁੰਦੀ ਹੈ ਜਾਂ ਵੋਟ ਖਰਾਬ ਨਹੀਂ ਹੁੰਦੀ ਹੈ ਤਾਂ ਸਿੱਧਾ ਸਿੱਧਾ ਜਿੱਤ ਜਿਹੜੀ ਆਮ ਆਦਮੀ ਪਾਰਟੀ ਨੂੰ ਮਨੋਜ ਮੈਂ ਇੱਕ ਚੀਜ਼ ਸਮਝਾਣਾ ਚਾਹ ਰਹੇ ਹਾਂ ਕਿ ਜਿਹੜੇ ਮੇਅਰ ਦੇ ਉਮੀਦਵਾਰ ਨੇ ਉਹ ਵੋਟ ਨਹੀਂ ਕਰ ਸਕਣਗੇ ਇੱਕ ਵੋਟ ਖਰਾਬ ਜਿਵੇਂ ਹੋਏਗੀ ਦੇਖੋ ਇਹਦੇ ਵਿੱਚ ਹਾਲਾਂਕਿ ਨਾਮਾਂਕਨ ਹਜੇ ਤੱਕ ਵਾਪਸ ਨਹੀਂ ਹੋਇਆ ਗੌਰਵ ਇਹ ਪਹਿਲਾ ਪਹਿਲੀ ਗੱਲ ਹੈ ਯਾਨੀ ਕਿ ਹਜੇ ਤੱਕ ਜਸਬੀਰ ਬੰਟੀ ਮੇਅਰ ਦੇ ਕੈਂਡੀਡੇਟ ਹਜੇ ਤੱਕ ਹੈਗੇ ਜਦ ਤੱਕ ਨਾਮਾਂਕਨ ਵਾਪਸ ਨਹੀਂ ਹੁੰਦਾ ਕਿਉਂਕਿ ਇਹ ਤਾਂ ਇਹ ਮਹੀਨਾ ਜਾਏਗਾ ਕਿ ਇਹ ਮੇਅਰ ਦੇ ਪਦ ਦੇ ਉਮੀਦਵਾਰ ਨੇ ਤਾਂ ਆਬਵੀਅਸਲੀ ਉਹ ਫਿਰ ਵੋਟ ਕਿੱਦਾਂ ਕਰੇਗੇ ਇਹ ਬਹੁਤ ਸਾਰੀ ਟੈਕਨੀਕਲ ਚੀਜ਼ਾਂ ਜਿਸ ਨੂੰ ਲੈ ਕੇ ਲਗਾਤਾਰ ਕਮ ਆਸਾਨ ਮੱਚਿਆ ਹੋਇਆ ਹੈ ਲੇਕਿਨ ਦੂਜੇ ਪਾਸੇ ਕਾਂਗਰਸ ਜ਼ਰੂਰ ਕਹਿੰਦੀ ਨਜ਼ਰ ਆ ਰਹੀ ਹੈ ਆਮ ਆਦਮੀ ਪਾਰਟੀ ਜ਼ਰੂਰ ਕਹਿੰਦੀ ਨਜ਼ਰ ਆ ਰਹੀ ਹੈ ਕਿ ਪੂਰੀ ਤਰ੍ਹਾਂ ਇਹ ਤੱਕ ਕਸ਼ਾਈ ਕੀਤੀ ਜਾ ਰਹੀ ਹੈ ਬੀਜੇਪੀ ਦੀ ਪੂਰੀ ਤਰ੍ਹਾਂ ਚਾਲ ਹੈ ਲੇਕਿਨ ਦੂਜੇ ਪਾਸੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਨਾਮਾਂਕਨ ਹਾਲਾਂਕਿ ਅੱਜ ਬੁਲਾਇਆ ਗਿਆ ਸੀਗਾ ਉਹ ਨਹੀਂ ਆਏ ਲੇਕਿਨ ਕੱਲ ਸਵੇਰੇ ਵਾਪਸ ਨਾਮਾਂਕਨ ਹੋਏਗਾ ਉਸ ਤੋਂ ਬਾਅਦ ਫਿਰ ਜਿਹੜਾ ਵੀ ਪ੍ਰੋਸੈਸ ਹੁੰਦਾ ਹੈ ਮੇਅਰ ਦਾ ਡਿਪਟੀ ਠੀਕ ਹੈ ਮਨੋਚ ਮੈਂ ਤੁਹਾਡੇ ਕੋਲ ਵਾਪਸ ਆਣੇ ਇਸ ਸਮੇਂ ਸਾਡੇ ਨਾਲ ਸਾਡੇ ਕੀ ਹੋਗੀ ਉਮੇਸ਼ ਉਮੇਸ਼ ਵੀ ਜੁੜ ਰਹੇ ਨੇ ਉਮੇਸ਼ ਸ਼ਰਮਾ ਵੀ ਜੁੜ ਰਹੇ ਨੇ ਕਾਬਲੇ ਗੌਰ ਇਹ ਕਿ ਜਸਬੀਰ ਬੰਟੀ ਨੂੰ ਲੈ ਕੇ ਵੱਡੀ ਖਬਰ ਇਹ ਕਿ ਹੈਬੀਸ ਕੋਰਪਸ ਦੇ ਉੱਤੇ ਇਸ ਪਟੀਸ਼ਨ ਤੇ ਥੋੜੀ ਦੇਰ ਦੇ ਵਿੱਚ ਸੁਣਵਾਈ ਹੋਵੇਗੀ ਕਾਂਗਰਸ ਨੇ ਚੰਡੀਗੜ੍ਹ ਪੁਲਿਸ ਦੇ ਉੱਤੇ ਇਲਜ਼ਾਮ ਲਗਾਏ ਨੇ ਮੈਂ ਰੁਕ ਕਰ ਦਉ ਉਮੇਸ਼ ਦਾ ਉਮੇਸ਼ ਕੀ ਕੁਝ ਤੁਹਾਡੇ ਕੋਲ ਜਾਣਕਾਰੀ ਮੇਅਰ ਦੇ ਇਲੈਕਸ਼ਨ ਨੂੰ ਲੈ ਕੇ ਵਰਸੀ ਇਸ ਟਮ ਸੈਕਟਰ 8 ਖੜੇ ਆ ਜਿੱਥੇ ਜਸਟਿਸ ਆਲੋਕ ਜੈਨ ਦੇ ਘਰੇ ਸੁਣਵਾਈ ਹੋਣੀ ਹੈ ਸਾਡੇ ਨਾਲ ਕਾਂਗਰਸ ਦੇ ਪਟੀਸ਼ਨਰ ਜਿਹੜੇ ਜਿਨ੍ਹਾਂ ਨੇ ਪਟੀਸ਼ਨ ਫਾਈਲ ਕੀਤੀ ਹੈ ਐਡਵੋਕੇਟ ਕਰਨ ਵੀਰੇ ਇੱਥੇ ਮੌਜੂਦ ਨੇ ਇਹਨਾਂ ਦੇ ਫਾਦਰ ਵੱਲੋਂ ਜਿਹੜੇ ਐਚਐਸ ਲੱਕੀ ਨੇ ਪ੍ਰਧਾਨੇ ਕਾਂਗਰਸ ਦੇ ਉਹਨਾਂ ਵੱਲੋਂ ਪਟੀਸ਼ਨ ਫਾਈਲ ਕੀਤੀ ਗਈ ਹੈਬੀਅਸ ਕੋਰਪਸ ਯਾਨੀ ਕਿ ਬੰਦੀ ਪ੍ਰਤੀਕਸ਼ਿਕਨ ਯਾਚਿਕਾ ਕਰਨਵੀਰ ਜੀ ਪੰਜ ਵਜੇ ਦਾ ਟਾਈਮ ਸੀਗਾ ਕੱਲ ਦੇ ਰਾਤ ਤੁਸੀਂ ਜਾਗਦੇ ਰਹੇ ਹੋ ਪਟੀਸ਼ਨਾਂ ਚੱਲ ਰਹੀਆਂ ਬੜਾ ਰੋਚਕ ਹੋ ਗਿਆ ਕੀ ਲੱਗਦਾ ਹੈ ਕਿ ਹੁਣ ਜਿਹੜਾ ਪੂਰਾ ਅੱਜ ਦਿਨ ਦਾ ਵੀ ਸਾਰਾ ਤੁਸੀਂ ਐਪੀਸੋਡ ਦੇਖਿਆ ਜਸਵੀਰ ਬੰਟੀ ਨੂੰ ਲੈ ਕੇ ਪਟੀਸ਼ਨ ਪਾਈ ਹੋਈ ਹੈ ਸਟੇਟਸ ਟਰਟ ਮੰਗੀ ਹੈ ਸਰ ਦੇਖਿਓ ਜਿਵੇਂ ਕੱਲ ਉਹਨਾਂ ਨੇ ਅਸੀਂ ਆਈਸੀ ਐਮਰਜੈਂਸੀ ਹੀアリング ਅਸੀਂ ਮੁਵਾਈ ਸੀ ਤੇ ਜੱਜ ਸਾਹਿਬ ਨੇ ਆਰਡਰ ਕੀਤੇ ਸੀ ਕਿ ਪੁਲਿਸ ਇੱਕ ਰਿਪਲਾਈ ਫਾਈਲ ਕਰੇ ਐਸ ਟੂ ਵਾਈ ਮਿਸਟਰ ਬੰਟੀ ਹੈਸ ਬੀਨ ਇਲੀਗਲੀ ਰੀਟੇਨ ਜਿਸ ਸਟੇਟਸ ਹਲੇ ਵੀ ਕੁਛ ਨਹੀਂ ਚੇਂਜ ਹੋਇਆ ਹੈ ਅੱਜ ਵੀ ਹੁਣੇ ਵੀ ਪੁਲਿਸ ਉੱਥੇ ਹੈ ਐਸ ਵੀ ਸਪੀਕ ਬੰਟੀ ਜੀ ਨੂੰ ਬਾਹਰ ਨਹੀਂ ਆਣ ਦਿੱਤਾ ਜਾ ਰਿਹਾ ਬੰਟੀ ਜੀ ਇਸ ਨਾਟ ਅਲਾਉਡ ਟੂ ਮੂਵ ਤੇ ਸਿਚੁਏਸ਼ਨ ਔਨ ਗਰਾਉਂਡ ਉਹੀ ਹੈ ਨਾਉ ਲੈਟਸ ਸੀ ਅਜਸੀ ਆਏ ਹੈ ਲੈਟਸ ਸੀ ਵਾਟ ਦ ਪੁਲਿਸ ਹੈਸ ਟੂ ਸੇ ਬਿਕਾਉਜ਼ ਦੇ ਹੈਵ ਫੇਲਡ ਟੂ ਗਿਵ ਅਸ ਐਨੀ ਕਲੈਰੀਫਿਕੇਸ਼ਨ ਉਹਨਾਂ ਨੇ ਕੋਈ ਕਲੈਰੀਫਿਕੇਸ਼ਨ ਨਹੀਂ ਦਿੱਤੀ ਐਸ ਟੂ ਕਿਵੇਂ ਉਹਨਾਂ ਨੇ ਅੰਡਰ ਵਾਟ ਸੈਕਸ਼ਨ ਆਫ ਆਈਪੀਸੀ ਸੀਆਰਪੀਸੀ ਕਿਸ ਸੈਕਸ਼ਨ ਦੇ ਤਹਿਤ ਉਹਨਾਂ ਨੇ ਉਹਨਾਂ ਨੂੰ ਇਲੀਗਲੀ ਡਿਟੇਨ ਕੀਤਾ ਹੋਇਆ ਫੈਰੀ ਸੋਫਾ ਤਾਮ ਆਦਵੀ ਪਾਰਟੀ ਵੱਲੋਂ ਵੀ ਆਏ ਨੇ ਫੈਰੀ ਜੀ ਜਿੱਦਾਂ ਕਰਮਜੀਤ ਜੀ ਨੇ ਦੱਸਿਆ ਕਿ ਡਿਟੇਨਸ਼ਨ ਹੈ ਕਿ ਇਲੀਗਲ ਰੇਨ ਕੀਤਾ ਹੋਇਆ ਹੈ ਨਾ ਸਟੇਟਸ ਰਿਪੋਰਟ ਫਾਈਲ ਕਰਨੀ ਹੈ ਅੱਜ ਇੱਕ ਸਾਰੀ ਡਵੈਲਪਮੈਂਟ ਨੂੰ ਕਿ ਦਿੰਦੇ ਵਿੱਚ ਮਿਲਣ ਲਈ ਅਲਾਉ ਜ਼ਰੂਰ ਕਰਤਾ ਸੀ ਕਿਉਂਕਿ ਇੱਥੇ ਕੱਲ ਰਾਤ ਨੂੰ ਇੱਥੇ ਜਿਹੇ ਹੈਬੀਅਸ ਫਾਈਲ ਕਰ ਦਿੱਤੀ ਸੀ ਤੇ ਉਹਦੇ ਕਰਕੇ ਪ੍ਰੈਸ਼ਰ ਦੇ ਵਿੱਚ ਆ ਕੇ ਇਹਨਾਂ ਨੇ ਮਿਲਨ ਤਾਂ ਦੇ ਦਿੱਤਾ ਸੀ ਬਟ ਹੁਣ ਇਸ਼ੂ ਇਹ ਹੈ ਫੇਰ ਵੀ ਮਿਲਨ ਦੇ ਨਾਲ ਇਹ ਨਹੀਂ ਕੀਤਾ ਕਿ ਇਹਨਾਂ ਨੂੰ ਕਿੱਥੇ ਵੀ ਬਾਹਰ ਫ੍ਰੀ ਐਂਡ ਫਲੋ ਮਤਲਬ ਵੀ ਆਰਾਮ ਨਾਲ ਇਹ ਕਿੱਥੇ ਬਾਹਰ ਜਾ ਸਕਣ ਤੇ ਦੂਸਰੀ ਗੱਲ ਇੱਕ ਜਿਹੜਾ ਨੋਟਿਸ ਵੀ ਆਇਆ ਸੀਗਾ ਕਿ ਮਾਰਨਿੰਗ 11 ਵਜੇ ਕੀ ਦੁਬਾਰਾ ਬੁਲਾਇਆ ਸੀ ਪਹਿਲੇ ਤਾਂ ਉਹੀ ਕਿਸੇ ਪ੍ਰੋਸੀਜਰ ਦੇ ਵਿੱਚ ਨਹੀਂ ਹੈਗਾ ਕਿ ਇਹਹ ਜਾਂ ਨੋਟਿਸ ਭੇਜ ਸਕਦੇ ਆ ਜੁਆਇੰਟ ਕਮਿਸ਼ਨਰ ਸਟਿਲ ਦੇ ਹੈਵ ਸੈਂਟਡ ਤੇ ਉਹਦੇ ਲਈ ਵੀ ਉਹਨਾਂ ਨੂੰ ਅਲਾਉ ਨਹੀਂ ਕੀਤਾ ਗਿਆ ਮਿਊਨਿਸਪਲ ਕਾਰਪੋਰੇਸ਼ਨ ਆਫਿਸ ਜਾਣ ਦੇ ਲਈ ਤਾਂ ਇਸ ਕਰਕੇ ਅਸੀਂ ਵੀ ਇੱਥੇ ਅੱਜ ਹੀ ਪੱਖ ਰੱਖਾਂਗੇ ਬਾਕੀ ਹੁਣ ਦੇਖਦੇ ਆ ਕਿ ਕੀ ਰਿਪੋਰਟ ਫਾਈਲ ਕਰ ਰਹੀ ਹੈ ਜਿਹੜੇ ਪੁਲਿਸ ਨੇ ਕੀ ਰਿਪੋਰਟ ਫਾਈਲ ਜਾਨੀਆ ਕੀ ਕਾਂਗਰਸ ਵੱਲੋਂ ਪਟੀਸ਼ਨ ਕਿਉਂਕਿ ਤੁਸੀਂ ਪਾਈ ਹੈ ਇਹ ਵੀ ਗੱਲ ਚਰਚਾ ਸ਼ਾਇਦ ਸੁਣਨ ਚਾਹੀਏ ਕਿ ਵਾਪਸ ਵਿਡਰੋ ਕਰਨ ਲੱਗੇ ਵਾਪਸ ਆਣ ਲੱਗੇ ਸਰ ਐਵੇਂ ਦੀ ਕੋਈ ਗੱਲ ਨਹੀਂ ਹੈ ਅਸੀਂ ਵੀ ਵਿਲ ਫੋਲੋ ਦ ਡਿਊ ਪ੍ਰੋਸੈਸ ਆਫ ਲਾ ਨਾ ਵਾਟ ਡਿਊ ਪ੍ਰੋਸੈਸ ਆਫ ਲਾ ਸੇਸ ਜੇ ਸਾਡਾ ਬੰਦਾ ਹਲੇ ਤੱਕ ਇਸ ਨਾਟ ਬੀਨ ਅਲਾਉਡ ਟੂ ਮੂਵ ਉਹਨੂੰ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ ਉਹ ਥੈਟ ਇਜ਼ ਟਰੂ ਥੈਟ ਇਜ਼ ਐਡਮਿਟਿਡ ਕਿ ਉਹਨਾਂ ਨੂੰ ਮਿਲਣ ਦਿੱਤਾ ਜਾ ਰਿਹਾ ਬਟ ਅਸੀਂ ਵਾਈ ਇਸ ਹੀ ਬੀਇੰਗ ਹੈਲਡ ਕੈਪਟਿਵ ਸਾਡਾ ਸਵਾਲ ਇਹ ਹੈ ਯੈਸ ਥੈਟ ਇਜ਼ ਦ ਤੇ ਦਿਸ ਇਜ਼ ਵਾਟ ਵੀ ਸਬਮਿਟ ਇਹੀ ਅਸੀਂ ਸਬਮਿਟ ਕਰਾਂਗੇ ਕੋਰਟ ਚ ਕਿ ਸਾਨੂੰ ਸਾਡੇ ਬੰਦੇ ਨੂੰ ਕਿਸ ਗੱਦ ਕਿਸ ਬਿਨਾਰ ਤੇ ਹੀ ਬੀਨ ਸਟਾਪ ਉਹਨੂੰ ਕਿਉਂ ਰੋਕਿਆ ਗਿਆ ਔਰ ਪੰਜਾਬ ਦੇ ਐਡੀਸ਼ਨਲ ਐਕਟ ਜਰਨਲ ਗੌਰਵ ਤੁਰੀ ਵਾਲਾ ਵੀ ਮੈਂ ਤੁਹਾਨੂੰ ਤਸਵੀਰਾਂ ਚ ਦਿਖਾਵਾਂਗਾ ਐਜ਼ ਐਨ ਐਡਵੋਕੇਟ ਨੇ ਔਰ ਕਿਉਂਕਿ ਬਾਕੀ ਤੁਹਾਨੂੰ ਐਡਵੋਕੇਟ ਦਿਖਾਇਆ ਗੌਰਵ ਪਰ ਇੰਨੀ ਜ਼ਰੂਰ ਹੈ ਕਿ ਕੁਛ ਹੀ ਮਿੰਟਾਂ ਜਿੱਥੇ ਸੁਣਾਈ ਸ਼ੁਰੂ ਹੋਏਗੀ ਔਰ ਸਭ ਤੋਂ ਪਹਿਲਾਂ ਨਿਊਜ਼ 18 ਨੇ ਹੀ ਇੱਕ ਖਬਰ ਬ੍ਰੇਕ ਕੀਤੀ ਸੀ ਕਿ ਹੈਬੀਅਸ ਕਾਰਪਸ ਦੇਰ ਰਾਤ ਐਸੇ ਸੈਕਟਰ 8 ਵਿੱਚ ਜਸਟਿਸ ਅਲੋਕ ਜੈਨ ਦੇ ਘਰ 'ਚ ਸੁਣਵਾਈ ਹੋਈ ਸੀ ਹੈਬੀਅਸ ਕੋਰਪਸ ਫਾਈਲ ਕੀਤੀ ਗਈ ਸੀ ਕਿ ਹੋਰ ਕੁਝ ਹੀ ਮਿੰਟਾਂ 'ਚ ਸੁਣਵਾਈ ਸ਼ੁਰੂ ਹੋਣ ਵਾਲੀ ਹੈ ਹਾਲਾਂਕਿ ਜਿਹੜੇ ਕਾਂਗਰਸ ਦੇ ਔਰ ਆਮ ਆਦੀ ਪਾਰਟੀ ਦੇ ਐਡਵੋਕੇਟ ਨੇ ਉਹ ਇੱਥੇ ਮੌਜੂਦ ਨੇ ਔਰ ਕਿਉਂਕਿ ਡਿਟੈਂਸ਼ਨ ਹੈ ਕਿ ਮਿਲਨ ਦਿੱਤਾ ਜਾ ਰਿਹਾ ਹੈ ਲੇਕਿਨ ਬਾਹਰ ਨਿਕਲਣ ਕਿਉਂ ਨਹੀਂ ਦਿੱਤਾ ਜਾ ਰਿਹਾ ਇਹ ਸਵਾਲ ਹੈ ਕੁਝ ਲੀਡਰ ਮਿਲ ਕੇ ਵੀ ਆਏ ਨੇ ਇਹ ਤੁਸੀਂ ਦੇਖ ਲਓ ਜਸਟਿਸ ਅਲੋਕ ਜੈਨ ਦਾ ਘਰ ਹੈ ਸਿਕਿਉਰਿਟੀ ਲੱਗੀ ਹੋਈ ਹੈ ਓਵਰ ਟੂ ਯੂ ਗੋਰਪ ਸ਼ੁਕਰੀਆ ਉਮੇਸ਼ ਫਿਲਾਲ ਦੇ ਲਈ ਧੰਨਵਾਦ ਮਨੋਜ ਸਾਡੇ ਨਾਲ ਜੁੜੇ ਹੋਏ ਸੀ ਮਨੋਜ ਰਾਖੀ ਤੁਹਾਡਾ ਵੀ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਤਾਂ ਚੰਡੀਗੜ੍ਹ ਤੇ ਬਹੁਤ ਇੰਟਰਸਟਿੰਗ ਇਲੈਕਸ਼ਨ ਹੁੰਦੇ ਹੋਏ ਨਜ਼ਰ ਆ ਰਹੇ ਨੇ ਇਨਫੈਕਟ ਇਸ ਨੂੰ ਤੁਸੀਂ 2024 ਤੋਂ ਪਹਿਲਾਂ ਇੰਡੀਆ ਅਲਾਈਅንስ ਦਾ ਇੱਕ ਟੈਸਟ ਵੀ ਕਹਿ ਸਕਦੇ ਹੋ ਆਮ ਆਦਮੀ ਪਾਰਟੀ ਤੇ ਕਾਂਗਰਸ ਦੋਵੇਂ ਅਲਾਈਅንስ ਦਾ ਹਿੱਸਾ ਨੇ 2024 ਦੇ ਵਿੱਚ ਜਿਹੜਾ ਇੰਡੀਆ ਅਲਾਈਅਅንስ ਲੋਕ ਸਭਾ ਚੋਣਾਂ ਲੜਦਾ ਹੋਇਆ ਨਜ਼ਰ ਆਏਗਾ ਯਾਰ ਸਾਡੀ ਨਜ਼ਰ ਇਸ ਦੇ ਉੱਤੇ ਬਣੀ ਹੋਈ ਹੈ ਅੱਗੇ ਵੀ ਤੁਹਾਨੂੰ ਅਪਡੇਟ ਕਰਾਂਗੇ ਉਧਰ ਚੰਡੀਗੜ੍ਹ ਦੇ ਵਿੱਚ ਮੇਅਰ ਚੋਣਾਂ ਤੋਂ ਪ ਆਮ ਆਦਮੀ ਪਾਰਟੀ ਦੇ ਐਮਪੀ ਰਾਖਵ ਚੱਡਾ ਤੇ ਕਾਂਗਰਸ ਦੇ ਸਾਬਕਾ ਐਮਪੀ ਪਵਨ ਬਾਂਸਲ ਦੀ ਵਿਚਾਲੇ ਮੁਲਾਕਾਤ ਹੋਈ ਮੁਲਾਕਾਤ ਤੋਂ ਬਾਅਦ ਸਾਬਕਾ ਐਮਪੀ ਪਵਨ ਬਾਂਸਲ ਨੇ ਭਾਜਪਾ ਤੇ ਗੈਰ ਲੋਕਤਾਂਤ੍ਰਿਕ ਸ਼ਰਾਰਤ ਕਰਨ ਦਾ ਸ਼ੱਕ ਜਤਾਇਆ ਕੋਈ ਗੱਲ ਹੈ ਕਿ ਭਾਰਤ ਕੇ ਜਨਤਾ ਪਾਰਟੀ ਦੇ ਲੋਕ ਜੋ ਹਰਕਤਾਂ ਕਰ ਰਹੇ ਨੇ ਗੈਰ ਲੋਕਤਾਂਤ੍ਰਿਕ ਕਿਵੇਂ ਦੀ ਕਿਵੇਂ ਦੀ ਹਰਕਤਾਂ ਕੱਲ ਦਾ ਤੁਹਾਨੂੰ ਪਤਾ ਲੱਗ ਰਿਹਾ ਹੈ ਦਫ਼ਤਰ ਦੇ ਵਿੱਚ ਉਹਤੇ ਜ਼ਬਰਦਸਤੀ ਪਹੁੰਚ ਗਏ ਚੰਡੀਗੜ੍ਹ ਮੇਰ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਿਚਾਲੇ ਗੜ ਜੋੜ ਹੋਇਆ ਹੈ ਆਪ ਮੇਅਰ ਅਹੁਦੇ ਦੇ ਲਈ ਚੋਣ ਲੜ ਰਹੀ ਹੈ ਤਾਂ ਕਾਂਗਰਸ ਨੇ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੀ ਪੋਸਟ ਦੇ ਲਈ ਉਮੀਦਵਾਰ ਉਤਾਰੇ ਦੱਸਦੀ ਕਿ ਚੰਡੀਗੜ੍ਹ ਦੇ 35 ਮੈਂਬਰੀ ਨਗਰ ਨਿਗਮ ਦੇ ਵਿੱਚ ਭਾਜਪਾ ਦੇ ਕੋਲ 14 ਕੌਂਸਲਰ ਇੱਕ ਵੋਟ ਸੰਸਦ ਦਾ ਵੀ ਹੈ ਆਮ ਆਦਮੀ ਪਾਰਟੀ ਦੇ 13 ਅਤੇ ਕਾਂਗਰਸ ਦੇ 7 ਕੌਂਸਲਰ ਨੇ ਸਦਨ ਦੇ ਵਿੱਚ ਇੱਕ ਕੌਂਸਲਰ ਅਕਾਲੀ ਦਲ ਦਾ ਵੀ ਹੈ ਪਰ ਮੇਅਰ ਕਿਸ ਦਾ ਹੋਵੇਗਾ ਇਸ ਦੇ ਉੱਤੇ ਕੁਝ ਵੀ ਕਹਿਣਾ ਜਲਦਬਾਜ਼ੀ ਹੋ ਸਕਦੀ ਹੈ ਅਗਲੀ ਖਬਰ ਤੇ ਰੁਕ ਕਰਦੇ ਹਾਂ ਸੜਕ ਹਾਸਿਆਂ ਦੇ ਉੱਤੇ ਨੱਥ ਪਾਉਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਕੀਤੇ ਗਏ ਸੜਕ ਸੁਰੱਖਿਆ ਫੋਰਸ ਦੇ ਐਲਾਨ ਨੂੰ 26 ਜਨਵਰੀ ਨੂੰ ਅਮਲੀ ਜਾਮਾ ਪਹਿਨਾਇਆ ਜਾਵੇਗਾ। ਤੇ ਸੀਮਾਨ ਨੇ ਕਿਹਾ ਕਿ ਜੇਕਰ ਐਸਐਸਐਫ ਹੁੰਦੀ ਤਾਂ ਮੁਕੇਰੀਆਂ 'ਚ ਹੋਏ ਹਾਦਸੇ ਨੂੰ ਵੀ ਟਾਲਿਆ ਜਾ ਸਕਦਾ ਸੀ। ਜੇ ਕਿਤੇ ਐਸਐਸਐਫ ਅੱਜ ਹੁੰਦੀ ਤਾਂ ਅੱਜ ਉਹ ਪੀਏਪੀ ਦੇ ਜਵਾਨ ਬਚ ਸਕਦੇ ਸੀ। ਕਿਉਂਕਿ ਟਰਾਲਾ ਖੜਾ ਸੀਗਾ ਉਹ ਇਹੀ ਕੰਮ ਐਸਐਸਐਫ ਨੇ ਕਰਨਾ ਸੀ। ਚੰਡੀਗੜ੍ਹ ਤੋਂ ਸੀਐਮ ਨੇ 461 ਨੌਜਵਾਨਾਂ ਨੂੰ ਨਿੱਤ ਪੱਤਰ ਵੰਡਣ ਮੌਕੇ ਇਹ ਐਲਾਨ ਕੀਤਾ ਐਸਐਸਐਫ ਦੀ ਪਹਿਲੀ ਟੀਮ ਪੀਏਪੀ ਤੋਂ ਹੀ ਚੁਣੀ ਗਈ ਹੈ ਹੁਣ ਆਪਾਂ ਇੱਕ ਨਵੀਂ ਪੁਲਿਸ ਬਣਾ ਰਹੇ ਹਾਂ ਐਸਐਸਐਫ 26 ਜਨਵਰੀ ਨੂੰ ਤਾਇਉਦ ਕਟਣਾ ਹੈ ਕਿਉਂਕਿ ਟ੍ਰੇਨਿੰਗ ਚੱਲ ਰਹੀ ਹੈ ਬਸ ਟ੍ਰੇਨਿੰਗ ਖਤਮ ਹੋ ਜੂਗੀ ਕਪੂਰਥਲੇ ਟ੍ਰੇਨਿੰਗ ਚੱਲ ਰਹੀ ਹੈ ਪੀਏਪੀ ਚੁਲੇ ਜਵਾਨ ਸੀਐਮ ਨੇ ਕਿਹਾ ਕਿ ਐਸਐਸਐਫ ਅਤ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਹੋਵੇਗੀ ਤੇ ਨਾਲ ਉਹਨਾਂ ਕੋਲੇ ਗੈਸ ਕਟਰ ਆਰੀ ਦਾ ਬਲੇਡ ਤੇ ਲੇਟੈਸਟ ਸਮਾਨ ਸਾਰਾ ਦੇ ਨਾਲ ਟਰੋਮਾ ਸੈਂਟਰ ਜਾਂ ਹਸਪੀਟਲ ਜਿਹੜਾ ਨੇੜੇ ਪੈਂਦਾ ਹੈ ਉਹਦੇ ਨਾਲ ਅਟੈਚ ਹੋਊਗਾ ਸੜਕ ਸੁਰੱਖਿਆ ਫੋਰਸ ਹੋਂਦ ਦੇ ਵਿੱਚ ਆਵੇਗੀ ਤਾਂ ਹਾਦਸੇ ਘੱਟ ਹੋਣਗੇ ਇਹ ਉਮੀਦ ਜਤਾਈ ਜਾ ਰਹੀ ਹੈ ਕਿਉਂਕਿ ਮੁਕੇਰੀਆਂ ਦੇ ਵਿੱਚ ਵਾਪਰੇ ਹਾਦਸੇ ਦੀ ਵਜ੍ਹਾ ਦੇ ਨਾਲ ਤਿੰਨ ਜਵਾਨਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਪੰਜਾਬ ਪੁਲਿਸ ਦੇ ਹਾਲਾਂਕਿ ਪਰਿਵਾਰਾਂ ਦੇ ਲਈ ਆਰਥਿਕ ਮਦਦ ਦਾ ਐਲਾਨ ਮੁੱਖ ਮੰਤਰੀ ਦੇ ਵੱਲੋਂ ਜ਼ਰੂਰ ਕਰ ਦਿੱਤਾ ਗਿਆ ਉਧਰ ਬੀਤੇ ਦਿਨ ਅਤਵਾਦੀ ਪੰਨੂ ਦੇ ਵੱਲੋਂ ਧਮਕੀ ਦੇਣ ਦੇ ਮਾਮਲੇ 'ਚ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਵੱਡਾ ਬਿਆਨ ਸਾਹਮਣੇ ਤੇ ਮੁੱਖ ਮੰਤਰੀ ਨੇ ਕਿਹਾ ਕਿ ਗ੍ਰਹਿ ਮੰਤਰਾਲੇ ਅਤੇ ਵਿਦੇਸ਼ ਮੰਤਰਾਲੇ ਦੇ ਨਾਲ ਸੰਪਰਕ ਦੇ ਵਿੱਚ ਨੇ ਨਾਲ ਹੀ ਸੀਐਮ ਨੇ ਵਿਦੇਸ਼ਾਂ ਦੇ ਵਿੱਚ ਬੈਠੇ ਦੇਸ਼ ਵਿਰੋਧੀ ਅੰਸਰਾਂ ਦੇ ਉੱਤੇ ਵੀ ਨਿਸ਼ਾਨਾ ਸਾਧਿਆ ਉਹਨਾਂ ਕਿਹਾ ਕਿ ਕਈ ਦੇਸ਼ਾਂ ਦੇ ਵਿੱਚ ਦੇਸ਼ ਵਿਰੋਧੀ ਅੰਸਰਾਂ ਨੇ અપਨਾ ਲਈ ਹੋਈ ਹੈ ਜਿਨ੍ਹਾਂ ਤੇ ਨਕੇਲ ਕਸੀ ਜਾਣੀ ਚਾਹੀਦੀ ਹੈ ਕੋਈ ਗੱਲ ਨਹੀਂ ਜਦੋਂ ਅਸੀਂ ਕੋਈ ਜੌਬ ਕਰ ਰਹੇ ਹਾਂ ਜਦੋਂ ਅਸੀਂ 3.5 ਕਰੋੜ ਲੋਕਾਂ ਦੇ ਸੁੱਖ ਤੇ ਚੈਨ ਦੀ ਜਿਹੜੀ ਨੀਂਦ ਖਰਾਬ ਕਰਨ ਵਾਲਿਆਂ ਨੂੰ ਅਸੀਂ ਸਜ਼ਾਾਂ ਮ ਦੇ ਰਹੇ ਹਾਂ ਕੋਈ ਗੱਲ ਨਹੀਂ ਤਾਂ ਫਿਰ ਆਉਣਗੇ ਹੀ सीएम ਨੇ ਬੀਤੇ ਦਿਨੀ ਪੰਨੂ ਦੇ ਵੱਲੋਂ ਚੁੱਕੇ ਗਏ ਮਸਲੇ ਦਾ ਜ਼ਿਕਰ ਕਰਦਿਆਂ ਕਿਹਾ ਕਿ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਸਾਡਾ ਫਰਜ਼ ਹੈ ਅਤੇ ਲੋਕਾਂ ਦੀ ਨੀਂਦ ਖਰਾਬ ਕਰਨ ਵਾਲਿਆਂ ਨੂੰ ਅਸੀਂ ਸਜ਼ਾਬਾਨ ਦੇ ਰਹੇ ਹਾਂ